ਅੱਜ ਸਾਡੇ ਬੰਦੇ ਖਾਦ ਪਾਉਂਦੇ ਪਏ ਸੀ ਤੇ ਤੀਰੀ ਖਾਦ, ਕਿਉਂਕਿ ਤੇ ਠੰਡ ਬੜੀ ਹੈ ਵੀ ਅੱਜ ਬਹੁਤ ਠੰਡ। ਤੇ ਅੱਜ ਸਵੇਰ ਦੇ ਆ।
ਠੰਡ ਬੜੀ ਹੈ ਬਾਈ ਜੀ।
ਹਾਂ ਹਾਂ ਹਾਂ
ਆ ਬਾਈ ਜੀ, ਧੁੱਪ ਜੇ ਧੁੱਪ ਨਹੀਂ ਤੇ ਨਜ਼ਾਰਾ ਬੜਾ ਆਉਣਾ ਸੀ, ਪਰ ਅੱਜ ਗਰਮੀ ਬਹੁਤ ਜ਼ਿਆਦਾ ਹੈ, ਤਾਂ ਕਰਕੇ ਅਸੀਂ ਤਾਂ ਗਰਮੀ ਜ਼ਿਆਦੀ ਹੈ। ਇਹੋ ਮੌਸਮ ਬਾਈ ਜੀ ਅਸੀਂ ਲੱਭਦੇ ਫਿਰਦੇ ਹਾਂ।
ਹਾਂ, ਇਹ ਨਾ ਸਾਡਾ ਬੰਦਾ ਮਖੌਲ ਕਰਦਾ ਵੀ ਠੰਡ ਬਹੁਤ ਅੱਜ ਅੱਜ ਤੇ ਹ- ਹੱਥ ਥ ਸੁੰਗੜਦੇ ਜਾਂਦੇ ਆ ਤੇ ਸਵੇਰ ਦੇ ਆਏ ਆ ਖਾਦ ਪਾਉਣ।
ਇੱਧਰ ਜਾ।
ਹੋਰ ਤੇ ਚਾਚਾ ਕਿਵੇਂ? ਵਧੀਆ ਪਈ ਪਈ ਜਾਂਦੀ ਖਾਦ?
ਹਾਂ ਹਾਂ ਹਾਂ।
ਤੇ ਗਰਮੀ ਤੇ ਕਿੰਨੀ ਕੁ?
ਹਾਂਜੀ, ਗਰਮੀ ਤਾਂ
ਗਰਮੀ ਕਿੰਨੀ ਕੁ?
ਗਰਮੀ ਜ਼ਿਆਦੀ ਅੱਜ।
ਬੇਹੱਦ ਹੀ ਹੈ।
ਆਹਾ ਰੇਤ ਦੀ ਹੈ।
ਹਾਂ, ਮੈਂ ਤਾਂ ਮੂੰਹ ਵਲੇਟਿਆ।
ਆਹਾ ਮੂੰਹ ਲਟਿਆ।
ਹਾਂ।
ਚੱਲ ਠੀਕ ਹੈ। ਠੰਡ ਗਰਮੀ ਕਈ ਵਾਰੀ ਅਗਲੇ ਵੀਡੀਓ ਨੇ ਆਖਣਾ ਵੀ ਇਹ ਤੇ ਜਾਣ ਕੇ ਮ- ਮਖੌਲ ਕਰਦੇ ਬੰਦੇ ਆ। ਤਾਰੇ ਬਹੁਤ ਠੰਡ ਨਾ ਅੱਜ।
ਮੈਂ ਨਾ ਵਰਤ ਕੱਢੀ ਮੁੜਕ ਮੁੜਕ ਹੋਏ ਪਿਆ ਜੀ।
ਹੂੰ ਔਰ
ਗੱਲ ਕਰਦੀ ਹੈ, ਕੋਟ ਜਿਹੜੇ ਸਾਰੇ ਲਾਏ ਨੇ।
ਹਾਂ, ਇੱਕ ਹੋਰ ਸਿਸਟਮ ਨਾ, ਇਹ ਕੀ ਸਿਸਟਮ ਹੁੰਦਾ ਵੀ ਇਹ ਖਾਦ ਖਾਦ ਇੱਥੇ ਧੁੱਪ ਤੇ ਨਿਕਲਦੀ ਨਹੀਂ ਪਈ।
ਚੱਲ ਫਤਿਹ। ਹਾਂਜੀ
ਧੁੱਪ ਤੋਂ
ਇੱਕ ਉਤੋਂ ਸੀ ਆ ਧੁੰਦ।
ਹਾਂ ਧੁੰਦ ਧੁੱਪ ਨਿਕਲੇ, ਚਲੋ ਕੋਰਾ ਪੈ ਵੀ ਜਾਵੇ ਕੋਈ ਡਰ ਨਹੀਂਗਾ, ਪਰ ਇਹ ਬਹੁਤ ਠੰਡ ਆ। ਖੇਤ 'ਚ ਰੋਟੀ ਲੈ ਕੇ ਆਏ ਸੀ ਬੰਦਿਆਂ ਦੀ, ਖਾਦ ਪਾਉਂਦੇ ਪਏ ਸੀ ਆਪਣੇ ਬੰਦੇ ਤੇ ਬਹੁਤ ਠੰਡ। ਰੋਟੀ ਰੋਟੀ ਖਾਣ ਦਾ ਖੇਤ ਹੀ ਨਹੀਂ ਆ ਆਉਂਦਾ ਹਨਾ ਤਾਰੇ।
ਹਾਂਜੀ, ਭਾਜੀ ਖੇਤ ਖੇਤ
ਹਾਂ, ਇਹ ਖੇਤ ਦੇ ਰੋਟੀ ਖਾਣ ਦਾ ਬਹੁਤ ਨਜ਼ਾਰਾ ਆਉਂਦਾ।
ਇਹ ਵਾਢੀ ਵੱਢਣੀ ਤੇ ਰੋਟੀ ਚਾਵਲ ਨਾਲ ਬਾਹਰ ਜਾਇਆ ਆਖਣਾ ਛਾਂ ਛੂ ਕਿੱਥੇ, ਛਾਂ ਥੋੜ੍ਹਾ ਲੱਭਦੀ ਹਵਾ ਆਖਦੇ ਕੁਛ ਨਹੀਂ ਹੁੰਦਾ।
ਹਾਂ,
ਤੇ ਹੁਣ ਅੱਜ ਕੱਲ੍ਹ ਦੇ ਜਿਹੜੇ ਅੱਜ ਕੱਲ੍ਹ ਦੇ ਮੁੰਡੇ, ਜਿਹੜੇ ਨੌਜਵਾਨ ਮੁੰਡੇ ਨੇ, ਉਹ ਕਹਿੰਦੇ ਯਾਰ ਕੰਮ ਨਾ ਕਰਨ ਬਾਈ, ਰੋਟੀ ਸੌਖੀ ਮੂੰਹ 'ਚ ਲੰਘ ਜਾਵੇ, ਪਰ ਨਹੀਂ,
ਪੁਰਾਣੇ ਹਾਂ, ਨਹੀਂ ਨਹੀਂ, ਜਿਹੜੇ ਜਿਹੜੇ ਪੁਰਾਣੇ ਬੁੱਢੇ ਹੁੰਦੇ ਆ ਹੱਥਾਂ ਨਾਲ ਤਾਂ ਕਣਕ ਕਣਕ ਤੇ ਵੱਢਦੇ ਹੁੰਦੇ ਸੀ ਨਾ।
ਵ- ਵੱਢਦੇ ਵੱਢਦੇ ਰਹੇ ਅਸੀਂ, ਹਾਂ ਵੱਢਦੇ ਰਹੇ ਹਾਂ ਅਸੀਂ, ਹਾਂ ਵੱਢਦੇ ਰਹੇ ਹਾਂ, ਪਰ
ਹਾਂ ਸਾ
ਸਹੀ ਵੱਡੀ
ਹੱਥੇ ਵੱਢਦਾ ਕੰਮ, ਵੱਢਣ ਦਾ ਕਣਕ ਵੱਢਣ ਦਾ ਸਵਾਦ ਹੀ ਵੱਖਰਾ ਸੀ।
ਹਾਂ, ਸਾ- ਸਾਰੀ ਸਾਰੀ ਦਿਹਾੜੀ ਵੱਢ ਦਿੰਦੇ ਕਣਕ।
ਮੈਂ ਨਾ ਥੱਕਦੇ ਨਹੀਂ ਸੀ।
ਹਾਂ ਆ ਮੈਂ ਮੈਂ ਅੱਜ ਜਦੋਂ ਤੇ ਛੋਟਾ ਹੁੰਦਾ ਨਾ, ਉਹ ਜਿਹੜੀ ਪੈਲੀ ਆਪਣੀ ਠਾਕਰ ਵਾਲੀ ਖੂਹ ਵਾਲੀ ਚ, ਉੱਥੇ ਵੇਖਣਾ ਅੜੰਬਾ ਤੇ ਚੱਲਣਾ ਸਾ ਸਾਈ ਜਿਹੜੀ ਬਾਪੂਆਂ ਨੇ ਬਾ- ਬਾਪੂ ਜਲ ਤੇ ਹੱਥ ਥੱਕ ਜਾਣਾ ਸ਼ਾਮ ਨੂੰ ਤੇ ਪੈਗ ਮਾਰਨੇ ਦੋ ਉਹਨਾਂ ਨੇ ਹੈਂ।
ਹਾਂਜੀ ਹਾਂਜੀ ਹਾਂਜੀ। ਮੈਂ ਨਾ ਯਾਰ ਚਾਹ ਚੜ੍ਹਦੇ ਸੀ, ਮੈਂ ਕਿਹਾ ਥਾਪੀਆਂ ਮਾਰਨੀਆਂ, ਆਖਣਾ ਵੀ ਹੱਥ ਕਣਕ ਵੱਢਣੀ, ਇਹਦਾ ਕਿੱਲੋ ਕਿਲੋ ਖੂਨ ਵੱਧ ਜਾਣਾ ਸਾਡਾ।
ਹਾਂ ਹਾਂ ਵਾਹ ਜਾਨ। ਤੇ ਹੁਣ ਵੇਖਿਆ ਹੀ
ਤੇ ਹੁਣ ਬਸ ਹੀ ਹੁਣ ਤੇ ਬਸ ਸਬਜ਼ੀ ਲਾ ਦੇ, ਉਹ ਨਹੀਂ ਗੁੱਡੀ ਜਾਂਦੀ।
ਉਹ ਵੀ ਨੀ ਗੱਡੀ ਜਾਂਦੀ, ਖਤਮ ਹੋਇਆ ਪਿਆ ਹੁਣ ਮਸ਼ੀਨੀ ਯੁੱਗ ਆ ਗਿਆ ਨਾ ਜਦੋਂ।
ਉਹ ਤਾਂ ਅੱਜ ਕੱਲ੍ਹ ਮੁੰਡੇ ਬਸ ਹਾਂ, ਕਿਸੇ ਨੇ ਕੁੱਤੇ ਰੱਖੇ ਨੇ, ਕਿਸੇ ਨੇ ਕਬੂਤਰ ਰੱਖ ਲਿਆ ਜੀ, ਬਸ ਕਹਾਣੀ ਖਤਮ ਹੋਈ ਨਵੀਂ ਪੀੜ੍ਹੀ ਦੀ।
ਹਾਂ, ਨਹੀਂ ਇੱਕ ਹੋਰ ਸਿਸਟਮ ਹੋਣਾ ਜਦੋਂ ਹੁਣ ਵਾਹੀ ਵਾਹੀ ਤਾਂ ਸੌਖੀ ਹੋ ਗਈ।
ਵਾਹੀ ਸੌਖੀ ਹੋ ਗਈ ਆ।
ਹਾਂ
ਉਹ ਵਾਹੀ ਤਾਂ ਸੌਖੀ ਹੋਈ ਅੱਜ ਕੱਲ੍ਹ ਮੁੰਡੇ ਦੇ ਹਿਸਾਬ ਨਾਲ, ਵਾਹੀ ਤਾਂ ਸੌਖੀ ਕਰਦੇ ਅੱਜ ਕੱਲ੍ਹ ਮੁੰਡੇ ਜਿਹੜੇ ਕੰਮ ਨਹੀਂ ਕਰਨਾ ਚਾਹੁੰਦੇ, ਜਿਹੜੇ ਸ਼ੌਂਕ ਲਈ ਕੰਮ ਕਰਦੇ, ਇਸੇ ਕਰਕੇ ਬਈ ਵੀ ਵਾਹੀ ਉਹਨੇ ਕੰਮ ਸੌਖਾ ਕਰਤਾ, ਚਾ ਵੱਡੇ ਟਰੈਕਟਰ ਅਗਲਾ ਤਿਆਰ ਹੋ ਗਏ ਨੇ, ਠੀਕ ਆ।
ਹਾਂ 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 ਤਿਆਰ ਹੋ ਕੇ ਲਾਉਣ ਤੇ ਲੈ ਆਉਂਦੇ।
ਤੇ ਬਸ ਹਾਂਜੀ ਗੂਠਾ ਨੱਪੋ, ਚੱਲ ਮਾੜਾ ਮੋੜੀ ਦਾ ਕੰਮ ਗੁੰਡੇ ਗੁੰਡੇ ਰਹੇਗਾ।
ਹਾਂ ਚਲੋ।
ਅੱਗੇ ਕੰਮ ਸੀ ਜ਼ੋਰ ਭਰਦਾ ਕੰਮ, ਅਗਲੇ ਲੋਕੀ ਮਿਹਨਤ ਕਰਦੇ ਸੀ।
ਹੂੰ ਮਿਹਨਤ ਹਾਂ ਵ- ਵਧੀਆ ਸਾਡੇ, ਸਹੀ ਗੱਲ।
ਕੰਮ ਮਸ਼ੀਨਰੀ ਦਾ, ਮਸ਼ੀਨਰੀ ਯੁੱਗ ਆ।
ਹਾਂ।
ਮਸ਼ੀਨਰੀ ਯੁੱਗ ਆ। ਸਾਡੇ ਚਾਚਾ ਜੀ ਇਹ ਸਪਰੇ ਸਪਰੇ ਬਹੁਤ ਵਧੀਆ ਕਰਦੇ ਆ, ਹੰਡੇ ਵਰਤੇ ਬੰਦੇ ਆ। ਉਹਦੀ ਗੱਲ ਠੀਕ ਆ ਵੀ ਤਾਰੇ ਦੀ ਵੀ ਪਹਿਲਾਂ ਲੋਕ ਕਰਦੇ ਸੀ ਕੰਮ ਹੱਥੀਂ, ਹੁਣ ਲੋਕ ਹੋ ਗਿਆ ਜ਼ਮਾਨਾ ਕੰਮ ਮਸ਼ੀਨਰੀ ਮਸ਼ੀਨਰੀ ਜ਼ਮਾਨਾ ਹੋ ਗਿਆ, ਇਹ ਕੰਮ ਜ਼ਿਆਦਾ ਵੱਧ ਗਿਆ ਹੈ।
ਮਸ਼ੀਨਰੀ।
ਚਲੋ ਰੋਟੀ ਖਾਓ ਮੇਰੇ ਵੀਰ, ਰੋਟੀ ਖਾਣ ਦਾ ਨਜ਼ਾਰਾ ਖੇਤ ਹੀ ਆਉਂਦਾ।
ਇੱਥੇ ਨਾ ਲਾਗੇ, ਇੱਥੇ ਜੋਰ ਖਰਾਬ।